ਹਾਂਜੀ ਬੱਚਿਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? ਇੱਕ ਵਾਰੀ ਬੱਚਿਓ ਮੈਂ ਫੇਰ ਹਾਜ਼ਰ ਹਾਂ ਤੁਹਾਡੇ ਨਾਲ ਨਵੀਂ ਵੀਡੀਓ ਦੇ ਨਾਲ। ਸੋ ਅੱਜ ਬੱਚਿਓ ਆਪਾਂ ਪੜਾਂਗੇ ਮਹਾਰਾਜਾ ਰਣਜੀਤ ਸਿੰਘ ਬਾਰੇ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਤਾਂ ਸੁਣਿਆ ਹੀ ਹੋਣਾ ਬੱਚਿਓ, ਤਾਂ ਅੱਜ ਆਪਾਂ ਉਹਨਾਂ ਬਾਰੇ ਪ੍ਰਸ਼ਨ ਉੱਤਰ ਕਰਾਂਗੇ। ਪਹਿਲਾ ਪ੍ਰਸ਼ਨ ਹੈਗਾ ਬੱਚਿਓ, ਮਹਾਰਾਜਾ ਰਣਜੀਤ ਸਿੰਘ ਦਾ ਮੁੱਢਲਾ ਨਾਂ ਕੀ ਸੀ? ਮਹਾਰਾਜਾ ਰਣਜੀਤ ਸਿੰਘ ਦਾ ਮੁੱਢਲਾ ਨਾਂ ਕੀ ਸੀ? ਬੁੱਧ ਸਿੰਘ। ਦੂਸਰਾ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਦਾ ਕੀ ਨਾਂ ਸੀ? ਉਹਨਾਂ ਦਾ ਨਾਂ ਸੀ ਬੱਚਿਓ ਸਰਦਾਰ ਚੜ੍ਹਤ ਸਿੰਘ। ਤੀਸਰਾ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਰਣਜੀਤ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਰਣਜੀਤ ਤੋਂ ਕੀ ਭਾਵ ਹੈ? ਤਾਂ ਬੱਚਿਓ ਇਹਨਾਂ ਦੇ ਨਾਂ ਦਾ ਭਾਵ ਹੈਗਾ, ਰਣਜੀਤ ਸਿੰਘ ਦੇ ਨਾਂ ਤੋਂ ਰਣਜੀਤ, ਮਤਲਬ ਕਿ ਰਣਜੀਤ ਤੋਂ ਭਾਵ ਹੈਗਾ ਬੱਚਿਓ ਯੁੱਧ ਜਿੱਤਣ ਵਾਲਾ। ਕੀ ਹੈ ਰਣਜੀਤ ਦਾ ਮਤਲਬ? ਯੁੱਧ ਜਿੱਤਣ ਵਾਲਾ। ਚੌਥਾ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਦੀ ਬਚਪਨ ਵਿੱਚ ਕਿਹੜੀ ਬਿਮਾਰੀ ਕਾਰਨ ਖੱਬੀ ਅੱਖ ਖਰਾਬ ਹੋ ਗਈ ਸੀ? ਤਾਂ ਇਸ ਦਾ ਸਹੀ ਉੱਤਰ ਹੈਗਾ ਚੇਚਕ ਦੀ ਬਿਮਾਰੀ ਕਾਰਨ। ਪ੍ਰਸ਼ਨ ਨੰਬਰ ਪੰਜ, ਮਹਾਰਾਜਾ ਰਣਜੀਤ ਸਿੰਘ ਦੇ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਕਿਹੜੇ ਪਿੰਡ ਹਨ? ਕਿੱਥੇ ਨੇ? ਬਡਰੁੱਖਾਂ, ਜ਼ਿਲ੍ਹਾ ਸੰਗਰੂਰ। ਕੀ ਹੈ ਪਿੰਡ ਦਾ ਨਾਮ? ਬਡਰੁੱਖਾਂ, ਜ਼ਿਲ੍ਹਾ ਸੰਗਰੂਰ। ਮਹਾਰਾਜਾ ਰਣਜੀਤ ਸਿੰਘ ਦਾ ਦਾ ਰਾਜ ਤਿਲਕ ਕਦੋਂ ਹੋਇਆ? ਕਦੋਂ ਹੋਇਆ ਸੀ ਰਾਜ ਤਿਲਕ? ਸਤਾਰਾਂ ਸੌ ਸਤਾਨਵੇਂ ਈਸਵੀ ਵਿੱਚ। ਪ੍ਰਸ਼ਨ ਨੰਬਰ ਸੱਤ, ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਪਹਿਲੀ ਲੜਾਈ ਕਿਹੜੀ ਸੀ? ਉਹਨਾਂ ਦੀ ਪਹਿਲੀ ਲੜਾਈ ਸੀ ਬੱਚਿਓ ਲਾਹੌਰ ਦੀ ਲੜਾਈ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ। ਪ੍ਰਸ਼ਨ ਨੰਬਰ ਅੱਠ ਹੈਗਾ, ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਕਿਹੜੀ ਮਿਸਲ ਤੇ ਹਮਲਾ ਕੀਤਾ? ਕਿਤੇ ਕੀਤਾ ਸੀ? ਭੰਗੀ ਮਿਸਲ। ਅੱਗੇ ਚੱਲਦੇ ਹਾਂ ਪ੍ਰਸ਼ਨ ਨੌਵੇਂ ਤੇ, ਮਹਾਰਾਜਾ ਰਣਜੀਤ ਸਿੰਘ ਵੇਲੇ ਕਮਜ਼ੋਰ ਮਿਸਲ ਦਾ ਕੀ ਨਾਂ ਸੀ? ਕੀ ਸੀਗਾ? ਨਕਈ ਮਿਸਲ। ਪ੍ਰਸ਼ਨ ਨੰਬਰ ਦਸ, ਮਹਾਰਾਜਾ ਰਣਜੀਤ ਸਿੰਘ ਸਮੇਂ ਕਿਹੜੀ ਪਹਾੜੀ ਰਿਆਸਤ ਸਭ ਤੋਂ ਵੱਧ ਪ੍ਰਸਿੱਧ ਸੀ? ਕਾਂਗੜਾ। ਅਗਲਾ ਪ੍ਰਸ਼ਨ ਹੈਗਾ, ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਪਹਿਲੀ ਜਿੱਤ ਕਿਹੜੀ ਸੀ? ਕਿਹੜੀ ਸੀ ਬੱਚਿਓ? ਲਾਹੌਰ ਦੀ। ਬਾਰ੍ਹਵਾਂ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਆਪਣੇ ਆਪ ਨੂੰ ਕੀ ਅਖਵਾਉਂਦੇ ਸੀ? ਕੀ ਅਖਵਾਉਂਦੇ ਸੀ? ਰਣਜੀਤ ਨਗਾਰਾ। ਕੀ ਅਖਵਾਉਂਦੇ ਸੀ ਬੱਚਿਓ? ਰਣਜੀਤ ਨਗਾਰਾ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਤੇਰਾਂ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦਾ ਸ਼ਾਸਕ ਕੌਣ ਬਣਿਆ? ਇਸ ਦਾ ਉੱਤਰ ਹੈਗਾ ਖੜਕ ਸਿੰਘ। ਪ੍ਰਸ਼ਨ ਨੰਬਰ ਚੌਦਾਂ, ਰਣਜੀਤ ਨਗਾਰੇ ਤੋਂ ਕੀ ਭਾਵ ਹੈ?
ਰਣਜੀਤ ਨਗਾਰੇ ਤੋਂ ਕੀ ਭਾਵ ਹੈ? ਇਸ ਦਾ ਉੱਤਰ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਢੋਲ। ਲਾਸਟ ਪ੍ਰਸ਼ਨ ਪੰਦਰਵਾਂ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਸਭ ਤੋਂ ਵੱਧ ਉੱਚ ਅਧਿਕਾਰੀ ਕਿਹੜੇ ਧਰਮ ਦੇ ਸਨ? ਕਿਹੜੇ ਸੀਗੇ? ਹਿੰਦੂ ਧਰਮ ਦੇ। ਸੋ ਬੱਚਿਓ, ਇਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਸੰਬੰਧਿਤ ਪ੍ਰਸ਼ਨ ਆਪਾਂ ਜਿਹੜੇ ਕੀਤੇ ਨੇ ਪੰਦਰਾਂ। ਤਾਂ ਅਗਲੇ ਅਗਲੀ ਵੀਡੀਓ ਦੇ ਵਿੱਚ ਵੀ ਬੱਚਿਓ ਆਪਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਪੜਾਂਗੇ। ਤਾਂ ਤੁਸੀਂ ਇਹਨਾਂ ਪ੍ਰਸ਼ਨਾਂ ਨੂੰ ਬੱਚਿਓ ਮੇਰੀ ਇਸ ਵੀਡੀਓ ਨੂੰ ਵੇਖ ਕੇ ਕਾਪੀ ਤੇ ਲਿਖ ਲਿਓ, ਤਾਂ ਕਿ ਬੱਚੇ ਤੁਹਾਨੂੰ ਇਹ ਯਾਦ ਹੋ ਜਾਣ। ਤੇ ਨਾਲੇ ਆਪਣੀ ਵੀਡੀਓ ਨੂੰ ਬੱਚਿਓ ਆਪਣੇ ਦੋਸਤਾਂ ਤੱਕ ਜ਼ਰੂਰ ਭੇਜ ਦਿਆ ਕਰੋ, ਕਿਉਂਕਿ ਉਹ ਵੀ ਛੁੱਟੀਆਂ ਦੇ ਵਿੱਚ ਘਰੇ ਬੈਠ ਕੇ ਪ੍ਰਸ਼ਨ ਉੱਤਰ ਯਾਦ ਕਰ ਸਕਣ। ਉਮੀਦ ਕਰਦੀ ਹਾਂ ਬੱਚਿਓ ਤੁਸੀਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜੋਗੇ। ਬਾਏ ਬਾਏ ਬੇਟਾ।